ਦੇਖੋ, ਸੈਂਟਰ ਗੌਰਮੈਂਟ ਇਹ ਕਿੰਨੀ ਇਹਨਾਂ ਸਿੱਖਾਂ ਨੂੰ ਕਹਿੰਦੇ ਆ ਨਾ ਵੀ ਵਿਤਕਰਾ ਕਰਦੇ ਆ ਸਿੱਖਾਂ ਨਾਲ, ਕਿਹੜਾ ਵਿਤਕਰਾ ਕਰਦੇ ਆ?
ਹੂੰ ਹੂੰ
ਕਹਿ ਦੇਣਗੇ ਜੀ ਕੋਈ ਵਿਤਕਰਾ ਨਹੀਂ। ਆ ਵਿਤਕਰਾ ਨਹੀਂ ਹੈ।
ਹੂੰ
ਕਿੰਨੀ ਦੇਰ ਹੋ ਗਈ ਮੰਗੀਆਂ ਹੋਈਆਂ ਮੰਨਾਂ ਨਹੀਂ ਮੰਨੀਆਂ ਮੰਨੀਆਂ ਜਾ ਰਹੀਆਂ।
ਹੂੰ
ਉਤੋਂ ਸਿਰਫ ਉਠਾਉਣ ਵਾਸਤੇ ਸਾਰੀਆਂ ਗੱਲਾਂ ਮੰਨ ਗਏ। ਅੱਜ ਕਿੱਥੇ ਆ, ਕਿੰਨੀ ਦੇਰ ਹੋ ਗਈ ਹੈ?
ਹੂੰ ਤਾਂ
ਸਾਡੇ ਤੇ ਗੋਲੀਆਂ ਚਲਾਉਂਦੇ ਆ, ਸਿੱਧੀਆਂ ਗੋਲੀਆਂ ਚਲਾਉਂਦੇ ਆ। ਇੰਨਾ ਅਰਬ ਰੁਪਈਆ ਥੋੜ੍ਹੀ ਜਿਹਾ ਹੋਣਾ ਚਾਹੀਦਾ ਸਰਕਾਰ ਦਾ।
ਹੂੰ
ਸਰਕਾਰ ਤਾਂ ਬਿਲਕੁਲ ਕਿਸੇ ਗੱਲ ਤੇ ਵੀ ਨਹੀਂ ਆਉਂਦੀ, ਕਹਿ ਦਿੰਦੀ ਹੈ ਬਾਅਦ 'ਚ। ਉਸ ਦਿਨ ਉਪ ਰਾਸ਼ਟਰਪਤੀ ਨੇ, ਵਾਈਸ ਪ੍ਰੈਜ਼ੀਡੈਂਟ ਨੇ ਕਿਹਾ।
ਫਰੀਦਕੋਟ ਤੋਂ ਲੋਕ ਸਭਾ MP Sarabjit Singh Khalsa ਇਸ ਸਮੇਂ ਖਨੌਰੀ ਬਾਰਡਰ ਦੇ ਉੱਪਰ ਪਹੁੰਚੇ ਨੇ। ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਸਿਹਤ ਜਾਣੀ ਹੈ ਕਿ ਸਰਬਜੀਤ ਸਿੰਘ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਖਨੌਰੀ ਬਾਰਡਰ ਪਹੁੰਚੇ ਹੋ, ਪੰਦਰਵੇਂ ਦਿਨ ਚ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਸ਼ਾਮਲ ਹੋ ਗਿਆ ਹੈਗਾ?
ਪੰਦਰਾਂ ਕੁ ਦਿਨਾਂ 'ਚ ਜੀ ਗਿਆਰਾਂ ਕਿਲੋ ਵਜਨ ਟੁੱਟ ਗਿਆ, ਜੋ ਕਿ ਬਹੁਤ ਗੰਭੀਰ ਗੱਲ ਹੈ।
ਹੂੰ ਹੂੰ
ਸੈਂਟਰ ਗੌਰਮੈਂਟ ਨੂੰ ਨਹੀਂ ਇੰਨੀ ਅੜਵਾਈ ਕਰਨੀ ਚਾਹੀਦੀ। ਕਿੰਨੀਆਂ ਸ਼ਹੀਦੀਆਂ ਹੋ ਗਈਆਂ, ਕਿੰਨੀਆਂ ਕੁਰਬਾਨੀਆਂ ਹੋ ਗਈਆਂ ਕਿਸਾਨ ਵੀਰਾਂ ਦੀਆਂ ਕਿੰਨੇ ਸਾਲਾਂ ਤੋਂ।
ਹੂੰ
ਮਤਲਬ ਸਰਕਾਰ ਨੂੰ ਇੰਨਾ ਵੀ ਧੱਕਾ ਨਹੀਂ ਕਰਨਾ ਚਾਹੀਦਾ। ਸਰਕਾਰ ਆਪਣੀਆਂ ਮੰਗੀਆਂ ਹੋਈਆਂ ਮੰਨਾਂ ਨੂੰ ਮੰਗਾਂ ਨੂੰ ਵੀ ਲਾਗੂ ਕਰਨ ਤੇ ਨਹੀਂ ਆ ਰਹੀ, ਜਿਹੜੀ ਵੱਡੀ ਗੱਲ ਹੈ।
ਹੂੰ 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 ਤੁਸੀਂ ਕੇਂਦਰ ਦੇ ਵਿੱਚ ਹੋਗੇ, ਲੋਕ ਸਭਾ ਐਮਪੀ ਹੋਗੇ ਲੋਕਾਂ ਦੇ, ਤਾਂ ਕਿਵੇਂ ਦੇਖਦੇ ਹੋ ਕਿ ਉੱਥੇ ਵੀ ਤੁਹਾਨੂੰ ਲੱਗਦਾ ਨਹੀਂ ਵੀ ਮਸਲਾ ਜਿਹੜਾ ਉਠਾਉਣਾ ਚਾਹੀਦਾ ਸੰਸਦ ਦੇ ਵਿੱਚ?
ਉਠਾਉਣੇ ਆ ਜੀ, ਪਰ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਆ ਵੀ ਸਰਕਾਰ ਨੂੰ ਪਤਾ ਵੀ ਇਹਨਾਂ ਨੇ ਬੋਲਣਾ ਹੈ ਤਾਂ ਉਹਨਾਂ ਦੇ ਹੱਕ ਦੀ ਗੱਲ ਕਰਨੀ ਹੈ।
ਹੂੰ
ਇਹ ਗੱਲਾਂ ਦਾ ਬਹੁਤ ਪ੍ਰਭਾਵ ਪੈਂਦਾ ਹੈ।
ਹੂੰ ਅੱਜ ਇੱਥੇ ਪਹੁੰਚੇ ਹੋ, ਡੱਲੇਵਾਲ ਸਾਹਿਬ ਨਾਲ ਗੱਲ ਹੋਈ ਹੈ ਤੁਹਾਡੀ ਕੋਈ?
ਨਹੀਂ, ਮੈਂ ਬੁਲਾਇਆ ਨਹੀਂ ਜ਼ਿਆਦਾ, ਤੁਹਾਨੂੰ ਪਤਾ ਵੀ ਮੈਂ ਆਰਾਮ ਹੀ, ਉਹ ਤਾਂ ਜਿੰਨਾ ਆਰਾਮ ਕਰ ਲੈਣਾ ਉਨਾ ਹੀ ਘੱਟ ਹੈ।
ਹੂੰ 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 ਤਾਂ ਕਿਵੇਂ ਦੇਖਦੇ ਹੋ, ਕਿਉਂਕਿ ਕੇਂਦਰ ਸਰਕਾਰ ਇੱਕ ਪਾਸੇ ਤਾਂ ਕਹਿ ਰਹੀ ਹੈ ਕਿ ਅਸੀਂ ਜਿਹੜਾ ਪੈਦਲ ਆਉਣ ਤੋਂ ਨਹੀਂ ਰੋਕਦੇ ਕਿਸਾਨਾਂ ਨੂੰ, ਕਿਸਾਨ ਆ ਕੇ ਆਪਣੀ ਗੱਲ ਰੱਖਣ।
ਕਿ ਸਰਕਾਰ ਜੀ ਤੁਹਾਨੂੰ ਆਪਾਂ ਨੂੰ ਸਾਨੂੰ ਕਿਸੇ ਗੱਲ ਤੇ ਨਹੀਂ ਆਉਣ ਦਿੰਦੀ। ਜੇ ਅਸੀਂ ਤੁਰ ਕੇ ਜਾਂਦੇ ਹਾਂ, ਗੱਡੀ 'ਚ ਆਓ, ਗੱਡੀ 'ਚ ਜਾਂਦੇ, ਇਹਨਾਂ ਨੇ ਤਾਂ ਕੱਲ੍ਹ ਨੂੰ ਕਹਿਣਾ ਜਹਾਜ਼ 'ਤੇ ਆਓ।
ਹੂੰ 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 ਤਾਂ ਮਨੋਹਰ ਲਾਲ ਖੱਟਰ ਨੇ ਬਿਆਨ ਦਿੱਤਾ ਹੈਗਾ ਕਿ ਅਸੀਂ ਬਿਲਕੁਲ ਕਿਸਾਨ ਆਪਣੀ ਗੱਲ ਰੱਖ ਸਕਦੇ ਨੇ, ਦਿੱਲੀ ਦੇ ਦਰਵਾਜ਼ੇ ਉਹਨਾਂ ਲਈ ਖੁੱਲ੍ਹੇ ਨੇ। ਤਾਂ ਤੁਸੀਂ ਵੀ ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਵੀ ਕੇਂਦਰ ਦੇ ਵਿੱਚ ਸੰਸਦ ਹੋਗੇ?
ਮੈਂ ਕਹਿੰਦਾ ਜੀ ਵੀ ਸੁਪਰੀਮ ਕੋਰਟ ਨੇ ਵੀ ਕਹਿ ਤਾ ਵੀ ਕਿਸਾਨਾਂ ਨੂੰ ਜਾਣ ਦਿੱਤਾ ਜਾਵੇ, ਪਰ ਨਹੀਂ ਨਾ, ਤੁਸੀਂ ਤੁਹਾਨੂੰ ਪਤਾ ਹੀ ਹੈ ਜੋ ਇਹ ਧੱਕੇਸ਼ਾਹੀ ਹੋ ਰਹੀ ਹੈ।
ਹੂੰ ਤੁਹਾਨੂੰ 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 ਲੱਗਦਾ ਵੀ ਜੇਕਰ ਹਾਲਤ ਹੈ ਜਿਹੜੀ ਸਿਹਤ ਜ਼ਿਆਦਾ ਵਿਗੜ ਸਕਦੀ ਹੈ ਕੋਈ?
ਨਹੀਂ, ਉਹ ਤਾਂ ਹੈ ਹੀ ਹੈ ਜੀ।
ਹਾਂ
ਜੇ ਕੱਲ੍ਹ ਨੂੰ ਕੁਛ ਹੋ ਗਿਆ ਇਹਨਾਂ ਨੂੰ, ਹਾਲਤ ਖਰਾਬ ਹੋ ਗਈ, ਤਾਂ ਜੋ ਨੁਕਸਾਨ ਹੋਊਗਾ ਉਹ ਉਹਦੀ ਜ਼ਿੰਮੇਵਾਰ ਫਿਰ ਸੈਂਟਰ ਗੌਰਮੈਂਟ ਖੁਦ ਹੈ।
ਹੂੰ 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 ਤਾਂ ਤੁਸੀਂ
ਦੇਖੋ, ਸੈਂਟਰ ਗੌਰਮੈਂਟ ਇਹ ਕਿੰਨੀ ਇਹਨਾਂ ਸਿੱਖਾਂ ਨੂੰ ਕਹਿੰਦੇ ਆ ਨਾ ਵੀ ਵਿਤਕਰਾ ਕਰਦੇ ਆ ਸਿੱਖਾਂ ਨਾਲ, ਕਿਹੜਾ ਵਿਤਕਰਾ ਕਰਦੇ ਆ?
ਹੂੰ ਹੂੰ
ਕਹਿ ਦੇਣਗੇ ਜੀ ਕੋਈ ਵਿਤਕਰਾ ਨਹੀਂ। ਆ ਵਿਤਕਰਾ ਨਹੀਂ ਹੈ।
ਹੂੰ
ਕਿੰਨੀ ਦੇਰ ਹੋ ਗਈ ਮੰਗੀਆਂ ਹੋਈਆਂ ਮੰਨਾਂ ਨਹੀਂ ਮੰਨੀਆਂ ਮੰਨੀਆਂ ਜਾ ਰਹੀਆਂ।
ਹੂੰ
ਉਤੋਂ ਸਿਰਫ ਉਠਾਉਣ ਵਾਸਤੇ ਸਾਰੀਆਂ ਗੱਲਾਂ ਮੰਨ ਗਏ। ਅੱਜ ਕਿੱਥੇ ਆ, ਕਿੰਨੀ ਦੇਰ ਹੋ ਗਈ ਹੈਂ, ਸਾਡੇ ਤੇ ਗੋਲੀਆਂ ਚਲਾਉਂਦੇ ਆ, ਸਿੱਧੀਆਂ ਗੋਲੀਆਂ ਚਲਾਉਂਦੇ ਆ, ਕੋਈ ਰਬੜ ਦੀਆਂ ਨਹੀਂ, ਪਲਾਸਟਿਕ ਦੀਆਂ ਨਹੀਂ, ਦੂਜੀਆਂ ਨਹੀਂ, ਸਿੱਧੀਆਂ ਗੋਲੀਆਂ ਚਲਾਉਂਦੇ ਆ ਕਿਸਾਨਾਂ ਤੇ।
ਹੂੰ ਤਾਂ ਹੂੰ
ਕੀ ਗੱਲ, ਇਹ ਬੰਦੇ ਨਹੀਂ ਹੈ?
ਹੂੰ ਤਾਂ ਅੱਜ ਸਾਰੇ ਕਿਸਾਨਾਂ ਨੇ ਅੱਜ ਸਵੇਰ ਤੋਂ ਹੀ ਖਾਣਾ ਨਹੀਂ ਖਾਧਾ ਖਨੌਰੀ ਬਾਰਡਰ ਦੇ ਉੱਪਰ, ਸਾਰੇ ਚੁੱਲ੍ਹੇ ਠੰਡੇ ਪਏ ਨੇ।
ਹਾਂ ਬਿਲਕੁਲ ਜੀ, ਕੋਈ ਚੁੱਲ੍ਹਾ ਨਹੀਂ ਬਲਿਆ ਅੱਜ।
ਹੂੰ ਹੂੰ
ਸਰਕਾਰ ਨੂੰ ਸੋਚਣਾ ਚਾਹੀਦਾ ਨਾ, ਇੰਨਾ ਅਰਬ ਰੁਪਈਆ ਥੋੜ੍ਹੀ ਜਿਹਾ ਹੋਣਾ ਚਾਹੀਦਾ ਸਰਕਾਰ ਦਾ।
ਹੂੰ
ਸਰਕਾਰ ਤਾਂ ਬਿਲਕੁਲ ਕਿਸੇ ਗੱਲ 'ਤੇ ਵੀ ਨਹੀਂ ਆਉਂਦੀ, ਕਹਿ ਦਿੰਦੀ ਹੈ ਬਾਅਦ 'ਚ। ਉਸ ਦਿਨ ਉਪ ਰਾਸ਼ਟਰਪਤੀ ਨੇ, ਵਾਈਸ ਪ੍ਰੈਜ਼ੀਡੈਂਟ ਨੇ ਕਿਹਾ, ਬਹੁਤ ਧੜੱਲੇਦਾਰ ਤਰੀਕੇ ਨਾਲ ਕਿਹਾ ਵੀ ਜਿਹੜੀਆਂ ਤੁਸੀਂ ਮੰਗਾਂ ਮੰਨੀਆਂ ਕਿਸਾਨਾਂ ਦੀ, ਉਹਨਾਂ ਲਾਗੂ ਕਿਉਂ ਨਹੀਂ ਕਰਦੇ?
ਹੂੰ ਹੂੰ ਤੁਹਾਡੀ ਗੱਲ ਹੋਈ ਹੈ ਕਿਸੇ ਕੇਂਦਰੀ ਮੰਤਰੀ ਨਾਲ ਕਈ ਵਾਰੀ, ਕਿਉਂਕਿ ਤੁਸੀਂ ਉੱਥੇ ਜਾਂਦੇ ਹੋ?
ਪਰ ਨਹੀਂ, ਕੋਈ ਫਰਕ ਨਹੀਂ ਹੈ। ਨਹੀਂ, ਮੇਰੀ ਹੁੰਦੀ ਤਾਂ ਹੈ ਜੀ, ਪਰ ਨਹੀਂ ਗੱਲਾਂ ਨਹੀਂ ਨਹੀਂ ਆਉਂਦੇ, ਕਿਸੇ ਗੱਲ 'ਤੇ ਨਹੀਂ ਆਉਂਦੇ, ਮੈਨੂੰ ਪਤਾ ਨਾ, ਨਹੀਂ ਆਉਂਦੇ।
ਹੂੰ ਹੂੰ ਹੂੰ, ਤੁਹਾਨੂੰ ਕੀ ਲੱਗਦਾ ਵੀ ਭਵਿੱਖ ਦੇ ਵਿੱਚ, ਕਿਉਂਕਿ ਜਿੱਥੇ ਇੱਕ ਪਾਸੇ ਲਗਾਤਾਰ ਉਹ ਪੰਦਰਵੇਂ ਦਿਨ 'ਚ ਸ਼ਾਮਲ ਹੋ ਗਏ ਨੇ, ਨਾ ਜਾਣੀਏ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਹੋ ਜਾਵੇ?
ਕੁਛ ਵੀ ਹੋ ਜਾਵੇ ਜੀ, ਮੈਨੂੰ ਵੈਸੇ ਛੋਟੀ ਤਾਂ ਨਹੀਂ ਹੈ, ਮੈਨੂੰ ਪਹਿਲਾਂ ਮੈਨੂੰ ਪ ਲੱਗਿਆ ਸੁਣਨ ਨੂੰ ਆਇਆ ਵੀ ਇਹ ਵੈਸੇ ਵੀ ਬਿਮਾਰ ਹੈ ਥੋੜ੍ਹੇ ਜਿਹੇ, ਹੈਲਥ ਮਤਲਬ ਹਾਂ ਹਾਂ ਦੱਸੀ ਜਾ ਰਹੀ ਹੈ, ਅਤੇ ਬੰਦਾ ਉਹ ਕੈਂਸਰ ਦਾ ਮਰੀਜ਼ ਆਪਣੀ ਦਵਾਈ ਛੱਡ ਕੇ ਅਤੇ ਭੁੱਖ ਹੜਤਾਲ 'ਤੇ ਬਹਿ ਗਿਆ, ਬਹੁਤ ਸੀਰੀਅਸ ਗੱਲ ਹੈ ਜੀ।
ਹੂੰ ਹੂੰ ਹਾਂ, ਉਹਨਾਂ ਨੂੰ ਕੈਂਸਰ ਦੀ ਬਿਮਾਰੀ ਦੱਸੀ ਜਾ ਰਹੀ ਹੈਗੀ। ਹੂੰ ਹੂੰ ਹੂੰ
ਨਹੀਂ, ਸਰਕਾਰ ਨੂੰ ਇੰਨਾ ਕਿਉਂ ਇਹ, ਮਤਲਬ ਮੈਂ ਗੱਲਾਂ ਕਰਦਾ ਵੀ ਇਹ ਸਿਰਫ ਸਾਨੂੰ ਦੇਸ਼ ਨੂੰ ਆਜ਼ਾਦੀ ਦਿਵਾਉਣ ਦੀ ਸਜ਼ਾ ਮਿਲਦੀ ਪਈ ਹੈ।
ਹੂੰ
ਬਟਵਾਰਾ ਹੋਇਆ, ਵੰਡ ਹੋਈ, ਪੰਜਾਬ ਦੀ ਵੰਡ ਹੋਈ, ਦੇਸ਼ ਦਾ ਤਾਂ ਕੁਝ ਨਹੀਂ ਗਿਆ, ਸਾਡਾ ਹੀ ਸਾਰਾ ਕੁਛ ਹੈ।
ਹੂੰ
ਕਹਿ ਦੇਣਗੇ ਜੀ ਪੰਜਾਬੀਓਂ ਕੇ ਸਾਥ ਕੌਣ ਧੱਕਾ ਕਰਤਾ ਹੈ, ਕੌਣ, ਆਹ ਧੱਕਾ ਹੀ ਹੈ ਜੀ, ਇਹ ਧੱਕਾ ਹੈ, ਇਹੀ ਧੱਕਾ ਹੈ।
ਹੂੰ ਹੂੰ ਹੂੰ
ਇਕੱਲਾ ਉਰੇ ਨਹੀਂ, ਹਰੇਕ ਪਾਸਿਓਂ।
ਹੂੰ
ਦਰਬਾਰ ਸਾਹਿਬ 'ਤੇ ਅਟੈਕ ਸਾਡੇ 'ਤੇ ਹੋਇਆ ਹੈ, ਕਿਸਾਨਾਂ ਨਾਲ ਜ਼ੁਲਮ ਸਾਡੇ 'ਤੇ, ਫੜ ਫੜ ਮੁੰਡੇ ਸ਼ਹੀਦ ਸਾਡੇ ਕੀਤੇ, ਸਿੱਧੀਆਂ ਗੋਲੀਆਂ ਸਾਡੇ 'ਤੇ।
ਹੂੰ ਤਾਂ
ਆਹ ਧੱਕਾ ਹੀ ਹੈ ਨਾ, ਵਿਤਕਰਾ ਹੀ ਹੈ, ਹੋਰ ਕੀ ਹੈ।
ਹੂੰ ਹੂੰ ਤਾਂ ਇਹ ਆਵਾਜ਼ ਲੱਗਦਾ ਤੁਹਾਨੂੰ ਲੱਗਦਾ ਵੀ ਸੰਸਦ ਦੇ ਵਿੱਚ ਉਠਾਓਗੇ ਜਾ ਕੇ, ਜਿਹੜੇ ਹਾਲਾਤ ਤੁਸੀਂ ਇੱਥੇ ਦੇਖ ਕੇ ਗਏ ਹੋਗੇ?
ਨਹੀਂ, ਠਾਵਾਂਗੇ, ਜ਼ਰੂਰ ਠਾਵਾਂਗੇ ਜੀ, ਆਵਾਜ਼ ਤਾਂ ਠਾਵਾਂਗੇ ਹਾਂ।
ਹੂੰ ਹੂੰ ਸੋ ਇਹ ਸਨ ਸਰਬਜੀਤ ਸਿੰਘ ਖਾਲਸਾ ਜੋ ਕਿ ਖਨੌਰੀ ਬਾਰਡਰ ਤੇ ਪਹੁੰਚੇ ਸਨ। ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈਗੀ ਉਹ ਜਾਣੀ ਹੈਗੀ, ਤਾਂ ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇਗੀਆਂ। ਉਹਨਾਂ ਨੇ ਕਿਹਾ ਕਿ ਬਿਲਕੁਲ ਜਿਹੜਾ ਕੇਂਦਰ ਸਰਕਾਰ ਹੈਗੀ ਉਹ ਲਗਾਤਾਰ ਕਿਸਾਨਾਂ ਦੇ ਨਾਲ ਧੱਕਾ ਕਰਦੀ ਆ ਰਹੀ ਹੈ, ਤੇ ਇਹ ਵੀ ਕਿਹਾ ਕਿ ਉਹ ਸੰਸਦ ਦੇ ਵਿੱਚ ਵੀ ਜਿਹੜੇ ਕਿਸਾਨਾਂ ਦੇ ਇਹ ਮੁੱਦੇ ਨੇਗੇ ਉਹ ਬਿਲਕੁਲ ਉਠਾਉਣਗੇ। ਆਜ ਤੱਕ ਤੋਂ ਕੁਲਵੀਰ ਸਿੰਘ, ਖਨੌਰੀ ਬਾਰਡਰ, ਸੰਗਰੂਰ।